ਪਿੰਡ ਦੀ ਤਾਕਤ। ਪਿੰਡ ਬਣੇ ਕਿਉਂ ਸੀ? ਕਿਉਂਕਿ ਲੁਟੇਰੇ ਆਉਂਦੇ ਸੀ, ਕੱਲਾ ਕੱਲਾ ਬੰਦਾ ਲੜ ਨਹੀਂ ਸਕਦਾ ਸੀ। ਤਾਂ ਬਹੁਤ ਸਾਰੇ ਸਿਆਣੇ ਬੰਦੇ ਇਕੱਠੇ ਹੋਏ, ਆਂਹਦੇ ਯਾਰ ਆਪਾਂ ਜੁੜੀਏ, ਤੇ ਉਸ ਜੁੜੇ ਹੋਏ ਸਮੂਹ ਨੂੰ ਪਿੰਡ ਕਹਿ ਦਿੱਤਾ ਗਿਆ। ਤੇ ਡਾਕੂ ਆਉਣੋਂ ਹਟ ਗਏ। ਪਰ ਮੇਰੀ ਤੁਹਾਨੂੰ ਬੇਨਤੀ ਹੈ, ਹੁਣ ਡਾਕੂ ਤਲਵਾਰਾਂ ਜਾਂ ਘੋੜਿਆਂ ਤੇ ਨਹੀਂ ਆਉਂਦੇ, ਹੁਣ ਡਾਕੂ ਵੋਟਾਂ ਲੈਣ ਆਉਂਦੇ ਨੇ। ਤਾਂ ਪਿੰਡ ਵਾਲਿਓ, ਫੇਰ ਇਕੱਠੇ ਹੋਵੋ। ਇਹ ਤੁਹਾਡੀ ਤਾਕਤ ਨੂੰ ਘੱਟ ਕਿਵੇਂ ਕਰ ਰਹੇ ਨੇ, ਜਿਹੜੀ ਤੁਸੀਂ ਜੁੜ ਕੇ ਪੈਦਾ ਕਰ ਲਈ ਸੀ? ਇਹ ਪਤਾ ਕਿਵੇਂ ਘੱਟ ਕਰ ਰਹੇ ਨੇ? ਇਹ ਕਹਿ ਰਹੇ ਨੇ, ਤੂੰ ਦਲਿਤ ਹੈ, ਤੂੰ ਜੱਟ ਹੈ, ਤੂੰ ਹਿੰਦੂ ਹੈ, ਤੂੰ ਸਿੱਖ ਹੈ, ਜਾਂ ਹੋਰ ਬੜਾ ਕੁਛ, ਬ੍ਰਾਹਮਣ ਹੈ, ਸ਼ੂਦਰ ਹੈ, ਮੁਸਲਮ ਹੈ, ਕ੍ਰਿਸਚਨ ਹੈ। ਇਹ ਤਰੀਕਾ-ਏ-ਕਾਰ ਹੈ ਤੁਹਾਨੂੰ ਇਕੱਲੇ ਕਰਨ ਦਾ ਤੇ ਫੇਰ ਤੁਹਾਨੂੰ ਲੁੱਟਣ ਦਾ। ਮੈਨੂੰ ਇੱਕ ਦੱਸਿਓ ਜੇ, ਤੁਹਾਡੀ ਪਿੰਡਾਂ ਵਾਲੀ ਗੱਲ ਪਹਿਲਾਂ ਕਰ ਲੈਂਦੇ ਆ, ਦੁਨੀਆ ਨੂੰ ਬਾਅਦ ਚ ਵਿਚਾਰ ਲਾਂਗੇ। ਹੁਣੇ ਜੇ ਪਿੰਡਾਂ 'ਚ ਇਲੈਕਸ਼ਨ ਹੋਏ ਸੀ ਤੇ ਹੁਣ ਹੋ ਰਿਹਾ ਜ਼ਿਲ੍ਹਾ ਪ੍ਰੀਸ਼ਦ ਦੇ, ਕੀ ਇਹ ਤੁਹਾਡੇ ਰਿਪਰੈਜ਼ੈਂਟੇਟਿਵ ਨੇ? ਮਤਲਬ ਤੁਹਾਡੇ ਨੁਮਾਇੰਦੇ ਨੇ ਜਿਹੜੇ ਇੱਕ ਦੂਜੇ ਦੀਆਂ ਪੱਗਾਂ ਲਾਹ ਰਹੇ ਨੇ? ਕੀ ਇਹ ਲੜ ਰਹੇ ਨੇ ਜੋ ਪੈਸੇ ਲਾਉਣਗੇ, ਸ਼ਰਾਬਾਂ ਵੰਡਣਗੇ, ਤੁਸੀਂ ਕਿਸੇ ਖੁਸ਼ਫਹਿਮੀ 'ਚੋਂ ਕਿ ਤੁਹਾਡੀ ਸੇਵਾ ਕਰਨਗੇ? ਇਹ ਤੁਹਾਨੂੰ ਲੁੱਟਣਗੇ, ਕੁੱਟਣਗੇ ਵੀ, ਤੇ ਜਿਹੜਾ ਪੈਸਾ ਲਾਇਆ ਉਹਨੂੰ ਮਲਟੀਪਲਾਈ ਕਰਨਗੇ, ਮਤਲਬ ਦੋ ਗੁਣਾ, ਚਾਰ ਗੁਣਾ, ਪੰਜ ਗੁਣਾ ਕਰਨਗੇ। ਜਿਵੇਂ ਖੁਸ਼ਿੰਦਰ ਨੇ ਹੁਣੇ ਕਿਹਾ ਕਿ ਆਪਾਂ ਕਿਹਦਾ ਦਰਵਾਜ਼ਾ ਖਟਖਟਾਈਏ, ਮੈਂ ਤੁਹਾਨੂੰ ਦੱਸਾਂ ਕਿਹਦਾ ਦਰਵਾਜ਼ਾ, ਮੈਂ ਦੱਸ ਦਿੰਦਾ ਕਿਹਦਾ ਖੜਕਾਉਣਾ ਹੈ। ਆਪਦਾ, ਅਕਲ ਦਾ, ਸਿਰਫ ਇਕੱਠੇ ਹੋਣ ਦਾ। ਜਦੋਂ ਇਹ ਉੱਤੋਂ ਤਾਂ ਨਹੀਂ ਡਿੱਗੇ, ਆ ਜਿਹੜਾ ਭਗਵੰਤ ਆ ਗਿਆ ਜਾਂ ਬਾਦਲ, ਚੰਨੀ, ਅਮਰਿੰਦਰ, ਜਿੰਨੇ ਮਰਜ਼ੀ ਗਿਣ ਲਓ, ਮੋਦੀ ਵੀ ਗਿਣ ਲਓ, ਇਹ ਉੱਤੋਂ ਡਿੱਗੇ ਆ? ਨਾ, ਆਪਾਂ ਚੁਣੇ ਆ। ਤੇ ਫੇਰ ਗਲਤੀ ਕਿਹਦੀ ਹੈ? ਆਪਣੀ ਹੈ। ਜਦੋਂ ਆਪਣੇ ਕੋਲੇ ਵੋਟਾਂ ਲੈਣ ਆਉਂਦੇ ਆ, ਕਿਤੇ ਉਦੋਂ ਆਪਾਂ ਪੁੱਛਿਆ ਕਿ ਪਿੰਡ ਦੇ ਕਿਹੜੇ ਕਿਹੜੇ ਕੰਮ ਕਰੂੰਗੇ? ਆ ਜਿਹੜੀ ਜ਼ਮੀਨ ਦੀ ਆਪਾਂ ਗੱਲ ਕਰ ਰਹੇ ਹਾਂ, ਇਹ ਸ਼ਾਮਲਾਟ ਦੇ ਵਿੱਚ ਇਹਦਾ ਬਟਵਾਰਾ ਕਿਵੇਂ ਹੋਊਗਾ? ਇੱਕ ਕਾਨੂੰਨ ਬਣਿਆ ਹੋਇਆ ਕਿ ਤੀਜਾ ਹਿੱਸਾ ਗਰੀਬ ਲੋਕਾਂ ਨੂੰ ਦਿੱਤਾ ਜਾਊਗਾ ਠੇਕੇ ਦੇ ਤੌਰ ਤੇ, ਉਹ ਚ ਵੱਡੇ ਵਾਲਾ ਬੋਲੀ ਨਹੀਂ ਲਾਊਗਾ। ਕੀ ਆਪਾਂ ਕਰ ਰਹੇ ਹਾਂ? ਨਾ। ਆਪਾਂ ਕਾਹਦੇ ਚ ਖੁਸ਼ ਹੈ? ਉਹ ਗਲਤ ਹੈ, ਉਹ ਭਗਵੰਤ ਗਲਤ ਹੈ, ਉਹ ਫਲਾਨਾ ਗਲਤ ਹੈ, ਤਾਂ ਆਪਾਂ ਕਿੰਨੇ ਕੁ ਸਹੀ ਹੈ ਯਾਰ?
ਆ ਹੁਣੇ ਜੇ ਰੋਮਨ ਨੇ ਗੱਲ ਕੀਤੀ ਕਿ ਸਾਡੇ 25 ਪਿੰਡ ਨਾ, ਤੁਹਾਡੇ 25 ਪਿੰਡ ਮਰ ਰਹੇ ਸੀ ਗੰਦੇ ਪਾਣੀ ਨਾਲ। ਉੱਥੇ ਮੈਂ ਵੀ ਗਿਆ, ਹਮੀਰ ਜੀ ਵੀ ਗਏ ਹੈ, ਕੁਸ਼ਿੰਦਰ, ਸਾਰੀ ਸਾਡੀ ਟੀਮ ਗਈ ਹੈ। ਤੇ ਜਦੋਂ ਅਸੀਂ ਪਰਸੋਂ ਲੜ ਰਹੇ ਸੀ ਗੰਦੇ ਪਾਣੀ ਬਾਰੇ, ਤਾਂ ਰੋਮਨ ਤੋਂ ਬਿਨਾ ਇਹਨਾਂ ਦੇ ਪਿੰਡਾਂ ਦਾ ਕਿਹੜਾ ਬੰਦਾ ਉੱਥੇ ਆਇਆ ਸੀ? ਮੈਨੂੰ ਬਾਂਹ ਖੜ੍ਹੀ ਕਰਕੇ ਕਹਿ ਦੇ। ਕੋਈ ਇੱਕ ਅੱਧਾ ਆਇਆ ਹੋਵੇ ਤਾਂ ਕੀ ਕਹਿਣਾ। ਇਹ ਸਾਡੀ ਪ੍ਰੋਬਲਮ ਹੈ, ਅਸੀਂ ਸਵਾਰਥੀ ਹੋ ਗਏ ਹਾਂ ਅੱਤ ਦਰਜੇ ਦੇ। ਦੂਜਿਆਂ ਵੱਲ ਹੱਥ ਕਰਨਾ ਬੜਾ ਸੌਖਾ ਹੁੰਦਾ ਹੈ, ਆਪ ਦੇ ਵੱਲ ਹੱਥ ਕਰੋ। ਕੀ ਆਪਾਂ ਉਸ ਜਮਹੂਰੀ ਸਿਸਟਮ ਦੇ ਵਿੱਚ ਇੱਕ ਵੱਡੀ ਤਾਕਤ ਨਹੀਂ ਗੇ? ਆਪਾਂ ਹੀ ਚੁਣਨੇ ਆ, ਇਹ ਕਿਤੇ ਉੱਤੋਂ ਤਾਂ ਨਹੀਂ ਡਿੱਗੇ। ਉਦੋਂ ਆਪਾਂ ਨੂੰ ਕੀ ਹੋ ਜਾਂਦਾ ਹੈ? ਵੰਡੇ ਜਾਂਦੇ ਆ 2 ਮਹੀਨਿਆਂ ਲਈ, ਤੇ ਫਿਰ 4 ਸਾਲ ਤੇ 10 ਮਹੀਨੇ ਇਹਨਾਂ ਨਾਲ ਲੜਦੇ ਆ। ਇਹ ਆਪਾਂ ਨੂੰ ਕੁੱਟਦੇ ਵੀ ਨੇ, ਲੁੱਟਦੇ ਵੀ ਨੇ ਤੇ ਆਪਣੇ ਛਿੱਤਰ ਵੀ ਪੈਂਦੇ ਨੇ, ਸਿਰਫ ਇਸ ਕਰਕੇ ਕਿ 2 ਮਹੀਨੇ ਆਪਾਂ ਮੁੱਦਿਆਂ ਤੇ ਪਹਿਰਾ ਨਹੀਂ ਦਿੱਤਾ। ਮਤਦਾਨ, ਮਤ ਦਾ ਦਾਨ ਤੁਹਾਡੇ ਦਿਮਾਗ ਦਾ ਦਾਨ ਹੈ। ਤੇ ਆਪਾਂ ਵੋਟ ਕਿਵੇਂ ਪਾ ਰਹੇ ਹਾਂ? ਪੈਸੇ ਲੈ ਕੇ, ਸ਼ਰਾਬਾਂ ਲੈ ਕੇ। ਮੈਨੂੰ ਕਈ ਬੰਦਿਆਂ ਨੇ ਕਿਹਾ, ਆਂਦੇ ਜੀ ਜਦੋਂ ਚਾਰ ਚੋਰ ਲੜ ਰਹੇ ਹੋਣ ਤਾਂ ਬੰਦੇ ਨੂੰ ਲੱਗਦਾ ਜਾਂਦੇ ਚੋਰ ਦੀ ਲੰਗੋਟੀ ਸਹੀ, ਜਿੰਨਾ ਕਿੰਨਾ ਤੋਂ ਲਿਆ ਜਾਂਦਾ ਲੈ ਲਓ, ਲੁੱਟਣਾ ਤਾਂ ਇਹਨਾਂ ਨੇ ਹੈਗਾ ਹੀ ਹੈ। ਤੇ ਜੇ ਆਪਾਂ ਇਹ ਖੁਦ ਹੀ ਲਾਇਸੈਂਸ ਦੇਤਾ ਇਹਨਾਂ ਨੂੰ ਕਿ ਲੁੱਟੋ, ਕੁੱਟੋ, ਤਾਂ ਫਿਰ ਉਹ ਇਹੀ ਕਰਨਗੇ। ਹਰ ਬੰਦਾ ਕਮੀਆਂ ਦੀ ਗੱਲ ਕਰੂਗਾ। ਆ ਜਿਵੇਂ ਹੁਣ ਵਾਲਾ ਮੁੱਖ ਮੰਤਰੀ ਤਾਂ ਭੁੱਲ ਹੀ ਜਾਂਦਾ ਕਿ ਮੁੱਖ ਮੰਤਰੀ ਉਹ ਆ, ਪਤੰਦਰ ਕਮੀਆਂ ਦੇ ਗਾਣੇ ਗਾਉਣ ਲੱਗ ਜਾਂਦਾ। ਉਹ ਬੰਦਿਆ ਰੱਬ ਦਿਆ, ਸਾਰੇ ਕਮੀਆਂ ਨੇ ਵੋਟ ਪਾ ਕੇ ਤੈਨੂੰ ਤਾਂ ਕਿਹਾ ਕਿ ਕੰਟਰੋਲ ਕਰ ਗੱਲਾਂ ਨੂੰ, ਸਾਡੇ ਨਾਲ ਇਨਸਾਫ ਕਰ। ਉਹ ਨਹੀਂ ਕਰਨਾ, ਗਾਣਾ ਗਾਉਣਾ। ਕਿਸੇ ਵੀ, ਮੈਂ ਤੁਹਾਨੂੰ ਫਿਲਮ ਜਗਤ ਚੋਂ ਆਇਆ, ਮੈਂ ਤੁਹਾਨੂੰ ਆਹਨਾ, ਦੁਨੀਆ ਦੀ ਹਰ ਉਹ ਫਿਲਮ ਜਿਸ ਨੇ ਦੁਨੀਆ 'ਚ ਸਭ ਤੋਂ ਜ਼ਿਆਦਾ ਬਿਜ਼ਨਸ ਕੀਤਾ, ਉਹ ਕਮੀਆਂ ਤੇ ਬਣੀ ਹੈ। ਹਰ ਉਹ ਫੋਟੋ ਜੋ ਕਿਸੇ ਮਜ਼ਦੂਰ ਦੀ, ਕਿਸਾਨ ਦੀ ਵੱਟ ਤੇ ਬਹਿ ਕੇ ਖਿੱਚੀ ਗਈ ਹੈ, ਕਿਰਤ ਕਰਦੇ ਦੀ ਖਿੱਚੀ ਗਈ ਹੈ, ਉਹ ਸਭ ਤੋਂ ਜ਼ਿਆਦਾ ਪੈਸੇ ਕਮਾਉਂਦੀ ਹੈ। ਪਰ ਕੌਣ ਕਮਾਉਂਦਾ ਹੈ? ਕੌਣ ਕਮਾਉਂਦਾ ਹੈ? ਸਾਨੂੰ ਨਹੀਂ ਮਿਲਦੇ ਉਹ ਪੈਸੇ, ਜੋ ਉਹਨਾਂ ਚੀਜ਼ਾਂ ਨੂੰ ਐਕਸਪਲੋਇਟ ਕਰਦੇ ਨੇ, ਅੱਗੇ ਵੇਚਦੇ ਨੇ। ਤਾਂ ਮੇਰੀ ਗੱਲ ਸੁਣਿਓ ਜੀ, ਸਾਨੂੰ ਇਹ ਕਿਹਾ ਨਹੀਂ ਗਿਆ ਸਾਰੀਆਂ ਪਾਤਸ਼ਾਹੀਆਂ ਨੇ ਨਹੀਂ ਕਿਹਾ? ਕੀ ਉਹਨਾਂ ਧਾਰਮਿਕ ਗ੍ਰੰਥਾਂ ਨੇ ਨਹੀਂ ਕਿਹਾ ਕਿ ਜਿੰਨਾ ਜ਼ਿੰਮੇਦਾਰ ਲੁੱਟਣ ਵਾਲਾ ਹੁੰਦਾ ਹੈ, ਜਿਹਨੂੰ ਲੁੱਟਿਆ ਜਾ ਰਿਹਾ ਹੋਵੇ, ਉਹ ਵੀ ਜ਼ਿੰਮੇਦਾਰ ਹੈ? ਕੀ ਆਪਾਂ ਆਪਦੀ ਜ਼ਿੰਮੇਦਾਰੀ ਤੋਂ ਵਾਕਿਫ ਹਾਂ? ਕੀ ਅਸੀਂ ਆਪਦੀ ਜ਼ਿੰਮੇਦਾਰੀ ਤੇ ਖੜਨ ਲਈ ਤਿਆਰ ਹਾਂ? ਜੇ ਤਿਆਰ ਹੈ ਤਾਂ ਮੈਨੂੰ ਦੱਸੋ, ਇਹ ਐਮਐਲਏ, ਇਹ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ, ਇਹ ਮੈਂਬਰ ਪੰਚਾਇਤ, ਇਹ ਸਰਪੰਚ ਬਣ ਕਿਵੇਂ ਜਾਂਦੇ ਨੇ? ਬਸ ਇਹਦੇ ਬਾਰੇ ਸੋਚਿਓ ਜੀ। ਰਹੀ ਗੱਲ ਆ ਸਰਕਾਰ ਦੀ, ਤੇ ਜਿਸ ਮਕਸਦ ਲਈ ਆਪਾਂ ਮਿਲੇ ਆ, ਇਹ ਉਹੋ ਜਿਹੀ ਸਰਕਾਰ ਹੈ ਜਾਂ ਪਹਿਲੀਆਂ ਵੀ। ਇਹ ਪਤੰਦਰ ਜਿਵੇਂ ਕੋਈ ਘਰ ਦਾ ਬੰਦਾ ਨਸ਼ਈ ਹੋ ਜੇ ਨਾ, ਕੋਈ ਚੋਰ ਬਣ ਜੇ, ਉਹਨੇ ਜਾਇਦਾਦ ਵੇਖਣੀ ਹੁੰਦੀ ਹੈ ਕਿ ਮੈਂ ਵੇਚਾਂ ਕਿਹੜੀ। ਇਹ ਸਰਕਾਰ ਐ ਵੇਂਹਦੀ ਫਿਰਦੀ ਹੈ ਕਿ ਪੰਜਾਬ ਐਗਰੋ ਦੀ ਜ਼ਮੀਨ ਵੇਚ ਦਿਆਂ, ਯੂਨੀਵਰਸਿਟੀ ਦੀ ਵੇਚ ਦਿਆਂ, ਨਹੀਂ ਨਹੀਂ ਯਾਰ, ਸ਼ਾਮਲਾਟਾਂ ਦੀ ਵੇਚਦੇ ਜੋ ਪਿੰਡਾਂ ਦੀਆਂ ਪੰਚਾਇਤਾਂ ਤੋਂ ਮਤਾ ਪਵਾ ਲਾਂਗੇ। ਅੱਜ ਇੱਥੇ ਖੜ ਕੇ ਮੈਂ ਇੱਕ ਗੱਲ ਆਹਣਾ ਇਹਨਾਂ ਕੈਮਰਿਆਂ ਰਾਹੀਂ ਸਰਕਾਰ ਨੂੰ ਵੀ ਤੇ ਸਿਸਟਮ ਨੂੰ ਵੀ ਕਿ ਅਸੀਂ ਪੰਚਾਇਤ ਦੇ ਕਿਸੇ ਵੀ ਪਾਏ ਹੋਏ ਮਤੇ ਦੇ ਨਾਲ ਨਹੀਂ ਖੜਾਂਗੇ। ਜੇ ਕੋਈ ਪੰਚਾਇਤ ਇਹ ਮਨਜ਼ੂਰੀ ਦਿੰਦੀ ਹੈ ਕਿ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਤਹਿਤ ਜੋ ਇਕਨੋਮਿਕਲੀ ਬੰਦੇ ਕਮਜ਼ੋਰ ਹੁੰਦੇ ਨੇ, ਉਹਨਾਂ ਲਈ ਬਿਲਡਿੰਗ ਬਣਾ ਦਿਓ ਤੇ ਬਾਕੀ ਜ਼ਮੀਨ ਵੇਚ ਦਿਓ, ਜਾਂ ਕੋਈ ਹੋਰ ਮਕਸਦ, ਅਸੀਂ ਉਹਨੂੰ ਮੰਨਾਂਗੇ ਨਹੀਂ। ਅਸੀਂ ਮੰਨਾਂਗੇ ਜੇ ਗ੍ਰਾਮ ਸਭਾ ਦਾ ਮਤਾ ਪਿਆ ਹੋਊਗਾ, ਕਿਉਂਕਿ ਜਿੰਨੇ ਵੀ ਪੰਚਾਇਤਾਂ ਹੋਣ, ਅਸੈਂਬਲੀਆਂ ਹੋਣ, ਮਿਨਿਸਟਰ ਹੋਣ, ਬਦਕਿਸਮਤੀ ਨਾਲ ਸਾਡੇ ਤਾਂ ਇਹੀ ਐਕਸਪੀਰੀਅੰਸ ਹੈ ਕਿ ਇਹ ਵਿਕ ਜਾਂਦੇ ਨੇ। ਇਹ ਅਸੀਂ ਚੁਣ ਕੇ ਭੇਜਦੇ ਕਿ ਸਾਡੀ ਗੱਲ ਕਰਿਓ, ਪਰ ਉਹਨਾਂ 'ਚ ਜਾ ਕੇ ਉਹਨਾਂ ਦੇ ਹੋ ਜਾਂਦੇ ਨੇ। ਤਾਂ ਅਸੀਂ ਆਹਣੇ ਆ ਕਿ ਹਰ ਉਸ ਕੰਮੀ ਦੀ ਸਹਿਮਤੀ ਲਈ ਜਾਵੇ, ਤੇ ਉਹ ਕਿਵੇਂ ਲਈ ਜਾਊਗੀ? ਜਦੋਂ ਗ੍ਰਾਮ ਸਭਾ ਦਾ ਮਤਾ ਪਾਊਗਾ। ਅਸੀਂ ਇਹ ਕਹਿੰਦੇ ਆ, ਜੇ ਪੰਜਾਬ ਦੀ 1 ਇੰਚ ਜ਼ਮੀਨ ਵੀ, ਚਾਹੇ ਉਹ ਸ਼ਹਿਰ ਦੇ ਵਿੱਚ ਚੰਡੀਗੜ੍ਹ ਮੋਹਾਲੀ 'ਚ 12 ਸੈਕਟਰ 11 ਫੇਜ਼ ਦੀ 12 ਕਿੱਲੇ ਜ਼ਮੀਨ ਹੋਵੇ, ਜਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਜ਼ਮੀਨ ਹੋਵੇ, ਜਾਂ ਕਿਸੇ ਵੀ ਪਿੰਡ ਦੀ ਜ਼ਮੀਨ ਹੋਵੇ, ਤਾਂ ਅਸੀਂ ਇਹ ਹੋਣ ਨਹੀਂ ਦੇਣਾ ਜੇ ਇਹਨਾਂ ਨੂੰ ਵੇਚਣ ਦੀ ਕੋਸ਼ਿਸ਼ ਹੋਵੇ। ਪਰ ਸਭ ਤੋਂ ਵੱਡਾ ਰੋਲ ਇਹਦੇ ਵਿੱਚ ਕੌਣ ਅਦਾ ਕਰੂਗਾ?
ਤੁਸੀਂ ਜਦੋਂ ਤੁਹਾਡੀ ਪੰਚਾਇਤ ਇਹ ਮਤਾ ਪਾਉਣ ਦੀ ਕੋਸ਼ਿਸ਼ ਕਰੇ ਤਾਂ ਜਿਹੜੀ ਗੱਲ ਮੈਂ ਕਹੀ ਹੈ ਤੁਸੀਂ ਬੋਲਣੀ ਹੈ। ਜੇ ਨਹੀਂ ਬੋਲੋਗੇ ਤਾਂ ਤੁਹਾਡੇ ਕੋਲ ਲਈ ਕੋਈ ਲੜਨ ਵਾਲਾ ਨਹੀਂ ਆਉਣਾ। ਤੁਸੀਂ ਅੱਜ ਬੈਠੇ ਹੋ ਤਾਂ ਅਸੀਂ ਤੁਹਾਡੀ ਮਦਦ ਨੂੰ ਆਏ ਹਾਂ। ਜੇ ਤੁਸੀਂ ਨਾ ਖੜੇ ਹੋਏ ਤਾਂ ਯਾਰ ਫਿਰ ਅਸੀਂ ਕੌਣ ਖਾਮਖਾ। ਸਭ ਪਹਿਲਾਂ ਬੋਲਣਾ ਸਿੱਖੋ ਆਪਦੇ ਲਈ ਤੇ ਫਿਰ ਆਪਦੇ ਵਰਗੇ ਦੂਜੇ ਯੋਧਿਆਂ ਲਈ। ਜੇ ਇਹ ਨਹੀਂ ਕੀਤਾ ਤਾਂ ਸਾਨੂੰ ਕੱਲੇ ਕੱਲੇ ਕਰਕੇ ਇਹ ਕੁੱਟਣਗੇ ਵੀ ਤੇ ਲੁੱਟਣਗੇ ਵੀ। ਅੱਜ ਅਸੀਂ ਕਿੰਨੇ ਲੋਕ ਬੈਠੇ, ਕਿੰਨੇ ਮੋਰਚੇ ਵਾਲੇ ਆ, ਪਰ ਫਿਰ ਵੀ ਸਭ ਤੋਂ ਬੁਰਾ ਹਾਲ ਪੰਜਾਬ ਸਰਕਾਰ ਦਾ। ਸਭ ਤੋਂ ਮਿਹਨਤੀ ਲੋਕ ਅਸੀਂ ਦੁਨੀਆ ਦੇ ਹਰ ਥਾਂ ਜਾ ਕੇ ਝੰਡੇ ਗੱਡ ਤੇ ਕਾਮਯਾਬ ਹੋ ਗਏ, ਇਸ ਦੇਸ਼ 'ਚ ਵੀ। ਪਰ ਮੈਂ ਤੁਹਾਨੂੰ ਦੱਸਾਂ, ਪੰਜਾਬ ਅੱਜ ਦੀ ਡੇਟ ਸਭ ਤੋਂ ਕਰਜ਼ਾਈ ਸੂਬਾ ਹੈ। ਜਿੰਨੇ ਤੁਸੀਂ ਬਜ਼ੁਰਗ ਬੈਠੇ ਹੋ, ਬੀਬੀਆਂ ਬੈਠੀਆਂ, ਬੱਚੇ ਬੈਠੇ ਆ, ਹਰ ਇੱਕ ਦੇ ਸਿਰ ਤੇ 1,23,000 ਦਾ ਕਰਜ਼ਾ ਹੈ। ਜੇ ਮੈਂ ਪੰਜਾਬ ਦੇ ਕਰਜ਼ੇ ਨੂੰ ਪੂਰੀ ਪਾਪੂਲੇਸ਼ਨ ਤੇ ਵੰਡ ਕੇ ਕਹਾਂ ਤਾਂ ਇਹ ਪੈਸਾ ਕਿੱਥੋਂ ਆਊਗਾ? ਇਹ ਚੰਨੀ ਦੀ ਜਾਇਦਾਦ ਵੇਚਣਗੇ ਜਿਹੜੇ ਸੱਤ ਕੋਠੀਆਂ ਬਣਾਈ ਬੈਠਾ, ਜਾਂ ਅਮਰਿੰਦਰ ਦਾ ਮਹਿਲ ਵੇਚਣਗੇ ਸਿਸਵਾਂ ਵਾਲਾ ਜਿਹੜਾ ਕਿ ਉਹਨੇ ਧੱਕੇ ਨਾਲ ਬਣਾਇਆ ਇੱਕ ਫੋਰੈਸਟ ਦੀ ਜ਼ਮੀਨ ਤੇ, ਜਾਂ ਸੁੱਖ ਵਿਲਾਸ ਉਹ ਵੀ ਗਲਤ ਬਣਿਆ, ਜਾਂ ਜਿਹੜੇ ਨਵੇਂ ਖਰੀਦ ਰਹੇ ਨੇ ਇਹਨਾਂ ਦੇ ਵੇਚਾਂਗੇ? ਨਹੀਂ, ਇਹ ਸਾਡੇ ਰਿਸੋਰਸਾਂ ਵੇਚੇ ਜਾਣਗੇ। ਸਾਡੀਆਂ ਸ਼ਾਮਲਾਟਾਂ, ਸਾਡੀਆਂ ਯੂਨੀਵਰਸਿਟੀਆਂ ਔਰ ਸਾਡੀਆਂ ਮੰਡੀਆਂ ਵੇਚੀਆਂ ਜਾਣਗੀਆਂ। ਤਾਂ ਇੱਕ ਸਾਡੀ ਬੇਨਤੀ ਹੈ, ਮੈਂ ਵਾਰ-ਵਾਰ ਕਹੂੰਗਾ, ਉਹਨਾਂ ਪਿੰਡਾਂ ਵਾਂਗੂ ਨਾ ਬਣੋ ਜਿਨ੍ਹਾਂ ਦੇ ਲਈ ਪੂਰਾ ਪੰਜਾਬ ਖੜਦਾ ਤੇ ਜਦੋਂ ਪੰਜਾਬ ਨੂੰ ਲੋੜ ਹੁੰਦੀ ਹੈ ਉਹ ਬੈਠੇ ਰਹਿੰਦੇ ਨੇ। ਜਾਗਰਤ ਹੋਵੋ, ਆਪਦੇ ਲਈ ਲੜੋ ਪਹਿਲਾਂ ਤੇ ਫਿਰ ਬਾਕੀਆਂ ਲਈ, ਤਾਂ ਜੋ ਲੁੱਟਣ ਵਾਲੇ ਇਕੱਠੇ ਨੇ ਤਾਂ ਜਿਨ੍ਹਾਂ ਨੂੰ ਲੁੱਟਿਆ ਜਾ ਰਿਹਾ ਉਹ ਇਕੱਠੇ ਨਹੀਂ ਹੋਣਗੇ। ਆ ਹੁਣੇ ਖੁਸ਼ਿੰਦਰ ਨੇ ਕਿਹਾ, ਰੁਚਾ ਫਰਮ ਕਿਹਦੀ ਹੈ? ਬੀਜੇਪੀ ਦੀ। ਉਹਦਾ ਪਾਰਟਨਰ ਕੌਣ ਹੈ? ਰਾਣਾ ਗੁਰਜੀਤ ਕਾਂਗਰਸ ਦਾ। ਰਜਿਸਟਰੀ ਕਿਹਨੇ ਕਰਾਈ? ਚੰਨੀ ਹੋਰਾਂ ਨੇ। ਪਹਿਲਾਂ ਨਿਸ਼ਾਨਦੇਹੀ ਕਿਹਨੇ ਕੀਤੀ? ਚੰਦੂ ਮਾਜਰੇ ਨੇ ਅਕਾਲੀਆਂ ਦਾ। ਤੇ ਸਾਰਾ ਕੁਝ ਕਰਵਾ ਕੌਣ ਰਿਹਾ ਹੈ? ਝਾੜੂ, ਆਮ ਆਦਮੀ ਪਾਰਟੀ। ਤਾਂ ਇਕੱਠੇ ਨਾ ਹੋਏ? ਜੇ ਲੁਟੇਰੇ ਇਕੱਠੇ ਨੇ ਤਾਂ ਮਜਲੂਮ ਜਿਨ੍ਹਾਂ ਨੂੰ ਲੁੱਟਿਆ ਜਾ ਰਿਹਾ, ਆਪਾਂ ਇਕੱਠੇ ਨਹੀਂ ਹੋ ਸਕਦੇ ਤੇ ਮੁੱਦਿਆਂ ਤੇ ਨਹੀਂ ਆ ਸਕਦੇ? ਕੀ ਗਰੰਟੀ ਹੈ ਜਿਹੜਾ ਨਵਾਂ ਬਣੂ ਭਲਾ ਸਾਡਾ ਵਰਗਾ ਰੌਲਾ ਪਾਈ ਜਾਵੇ? ਕਦੇ ਬੰਦੇ ਤੇ ਵਿਸ਼ਵਾਸ ਨਾ ਕਰਿਓ। ਜੇ ਵਿਸ਼ਵਾਸ ਕਰਨਾ ਤਾਂ ਨੀਤੀਆਂ ਤੇ, ਮੁੱਦਿਆਂ ਤੇ, ਉਹਨਾਂ ਦੀ ਡਿਟੇਲ ਤੇ ਕਿ ਉਹ ਕਿਵੇਂ ਲਾਗੂ ਹੋਊਗਾ। ਇਹ ਬੀਬੀਓ, ਤੁਹਾਨੂੰ ਕਹਿਤਾ ਸੀ ਨਾ 1000 ਰੁਪਇਆ ਦੇਵਾਂਗੇ, ਕਿੱਥੋਂ ਆਊਗਾ 1000 ਰੁਪਇਆ?
ਪਤਾ ਕਿੰਨਾ ਹੁੰਦਾ? ਹਜ਼ਾਰ ਹਜ਼ਾਰ ਜੋੜੀਏ, 12,000 ਕਰੋੜ ਰੁਪਇਆ ਬਣਦਾ ਹੈ। 12,000 ਕਰੋੜ ਇੱਕ ਸਾਲ ਦਾ, ਤੇ ਇਹਨਾਂ ਕੋਲੇ ਤਨਖਾਹਾਂ ਦੇਣ ਨੂੰ ਪੈਸੇ ਹੈ ਨਹੀਂਗੇ। ਇੱਕ ਸਾਲ ਬਾਅਦ ਫਾਈਨੈਂਸ਼ੀਅਲੀ ਕਰਪਟ ਹੋਣ ਵਾਲੀ ਹੈ ਇਹ ਗਵਰਨਮੈਂਟ। ਸੋਸ਼ਲੀ ਆਪਾਂ ਬਰਬਾਦ ਹੋ ਗਏ। ਜੋ ਆਪਣੇ ਰਿਸੋਰਸਸ ਸੀ, ਜੋ ਇੱਕੋ ਹੀ ਸੀ ਵਾਹਿਦ ਪਾਣੀ, ਉਹ ਇਹਨਾਂ ਨੇ ਗੰਦਾ ਕਰਤਾ ਜਾਂ ਖੋਹ ਕੇ ਲੈ ਗਏ। ਡੈਮੋਗ੍ਰਾਫੀ ਸਾਡੀ ਬਦਲੀ ਜਾ ਰਹੀ ਹੈ। ਮੈਂ ਤੁਹਾਨੂੰ ਆਹਨਾ, 2 ਸਾਲ ਬਾਅਦ ਮੈਥੋਂ ਲਿਖ ਕੇ ਲੈ ਲਓ, ਇਹ ਪੰਜਾਬ ਪੰਜਾਬ ਨਹੀਂ ਰਹਿਣਾ। ਐ ਨਾ ਸਮਝੋ ਕਿ ਐਂ ਚੱਲੀ ਜਾਊਗਾ। ਮੈਨੂੰ ਹਮੀਰ ਸਿੰਘ ਹੋਰਾਂ ਦੀ ਇੱਕ ਗੱਲ ਯਾਦ ਆਉਂਦੀ ਜੋ ਪਾਣੀ ਨੂੰ ਲੈ ਕੇ ਕਹੀ ਸੀ ਇਹਨਾਂ ਨੇ ਕਿ ਪਾਣੀ ਅਮੁੱਕ ਨਹੀਂਗਾ। ਇਹ ਨਾ ਸਮਝੋ ਕਿ ਰੱਬੀ ਦਾਤ ਹੈ, ਇਹ ਅਮੁੱਕ ਹੈ, ਇਹ ਐਂ ਹੀ ਰਹੂਗਾ। ਨਾ, ਇਹ ਮੁੱਕੂਗਾ ਔਰ ਮੁੱਕਣ ਲੱਗ ਗਿਆ। ਕਿਸੇ ਪਿੰਡ ਨਲਕਾ ਹੈ, ਖੂਹ ਹੈ? ਜੇ ਬਿਜਲੀ ਨਾ ਹੋਵੇ ਅਸੀਂ ਪਾਣੀ ਨਹੀਂ ਕੱਢ ਸਕਦੇ, ਨਹਾ ਨਹੀਂ ਸਕਦੇ, ਪੀ ਨਹੀਂ ਸਕਦੇ। ਇਹ ਲਾਚਾਰ ਕਿਵੇਂ ਹੋਏ ਆ? ਇਹ ਸਿਸਟਮ ਨੇ ਕੀਤਾ ਸਾਨੂੰ। ਇਹ ਜ਼ਮੀਨਾਂ, ਮੈਨੂੰ ਦੱਸੋ, ਅੱਜ ਜ਼ਮੀਨ, ਅਸੀਂ ਆਹਨੇ ਆ ਜ਼ਮੀਨੀ ਧੰਦਾ, ਖੇਤੀ ਧੰਦਾ ਬਹੁਤ ਮਾੜਾ ਹੈ, ਤਾਂ ਦੁਨੀਆ ਦਾ ਕਾਰਪੋਰੇਟ 70% ਜ਼ਮੀਨ ਵਾਹੀਯੋਗ ਦੁਨੀਆ ਦੀ ਲੈ ਕੇ ਬਹਿ ਗਿਆ। ਕੱਲਾ ਬਿਲ ਗੇਟ 7 ਲੱਖ ਏਕੜ ਜ਼ਮੀਨ ਲੈ ਕੇ ਬਹਿ ਗਿਆ। ਜੇ ਏਡਾ ਮਾੜਾ ਕੰਮ ਹੈ ਤਾਂ ਇਹ ਲਈ ਕਿਉਂ ਜਾਂਦੇ ਨੇ? ਜੋ ਸਾਡੀ ਸਭ ਤੋਂ ਵੱਡੀ ਤਾਕਤ ਆ, ਉਹ ਜ਼ਮੀਨ ਹੈ। ਔਰ ਯਾਦ ਰੱਖਿਓ, ਜੇ ਜ਼ਮੀਨ ਚਾਹੇ ਸ਼ਾਮਲਾਟ ਹੋਵੇ ਜਾਂ ਕਿਸੇ ਹੋਰ ਪਰਸਨਲ ਕਿਸਾਨ ਦੀ ਹੋਵੇ, ਮਜ਼ਦੂਰ ਦੀ ਹੋਵੇ, ਆਪਾਂ ਇਹ ਜਾਣ ਨਹੀਂ ਦੇਣੀ ਗੀ। ਕੁਛ ਹੋ ਜਾਏ, ਆਵਾਜ਼ ਮਾਰਿਓ ਜੇ ਹੱਥ ਖੜਾ ਕਰਕੇ, ਅਸੀਂ ਤੁਹਾਡੇ ਨਾਲ ਖੜੇ ਮਿਲਾਂਗੇ ਤੁਹਾਨੂੰ। ਅੱਜ ਵੀ ਜਿਹੜਾ ਆਪਾਂ ਮੈਮੋਰੰਡਮ ਦੇਣਾ ਹੈ, ਉਹਦਾ ਇੱਕ ਸਿੰਬੋਲਿਕ ਅਹਿਮੀਅਤ ਹੈ। ਅਸੀਂ ਸਰਕਾਰ ਨੂੰ ਕਹਿਣਾ ਹੈ, ਅਸੀਂ ਤੁਹਾਨੂੰ ਸ਼ਰਾਫਤ ਨਾਲ ਇਹ ਮੈਮੋਰੰਡਮ ਦੇ ਰਹੇ ਹਾਂ, ਬੰਦੇ ਦੇ ਪੁੱਤ ਬਣ ਜਾਓ। ਨਹੀਂ ਤਾਂ ਜਿਹੜੀ ਭਾਸ਼ਾ ਤੁਸੀਂ ਸਮਝੋਗੇ, ਅਸੀਂ ਉਹ ਵੀ ਬੋਲਣੀ ਆਉਂਦੀ ਸਾਨੂੰ। ਜਿਵੇਂ ਅਸੀਂ ਪਰਸੋਂ ਪ੍ਰਦੂਸ਼ਣ ਬੋਰਡ ਨੂੰ ਘੇਰ ਕੇ ਉਹ ਜ਼ਬਾਨ ਸਿਖਾਈ ਹੈ ਉਹਨਾਂ ਨੂੰ ਕਿ ਐ ਨਾ ਸਮਝੋ ਜੇ ਕਿ ਲੋਕ ਮਰੀ ਜਾਣ ਤੇ ਤੁਸੀਂ ਪੈਸੇ ਖਾਈ ਜਾਓਗੇ, ਤੁਹਾਨੂੰ ਬਾਹਰ ਨਹੀਂ ਨਿਕਲਣ ਦੇਣਾ ਅਸੀਂ। ਕਿੱਥੇ ਭੱਜੂਗੇ? ਇਹ ਪੰਜਾਬ ਸਾਡਾ ਸੀ, ਹੈ ਤੇ ਰਹੂਗਾ। ਇਹ ਲੁਟੇਰਿਆਂ ਦਾ ਨਹੀਂਗਾ, ਨਾ ਪਹਿਲਾਂ ਸੀ, ਚਾਹੇ ਉਹ ਅਬਦਾਲੀ ਹੋਵੇ, ਮੁਗਲ ਹੋਣ, ਅੰਗਰੇਜ਼ ਹੋਣ ਜਾਂ ਨਵੇਂ ਲੁਟੇਰੇ ਜਿਹੜੇ ਆ ਗਏ ਨੇ, ਵੋਟਾਂ ਨਾਲ ਬਣਦੇ ਨੇ। ਇਹਨਾਂ ਨੂੰ ਇਹਨਾਂ ਦੀਆਂ ਕੀਤੀਆਂ ਦੀ ਸਜ਼ਾ ਮਿਲੂਗੀ, ਪਰ ਦੇਣੀ ਕਿਹਨੇ ਹੈ? ਤੁਸੀਂ। ਤੇ ਜਿਸ ਦਿਨ ਤੁਸੀਂ ਜਾਗ ਗਏ, ਮੈਂ ਤੁਹਾਨੂੰ ਲਿਖ ਕੇ ਦਿੰਨਾ, ਸਾਡੇ ਬੱਚਿਆਂ ਨੂੰ ਬਾਹਰ ਨਹੀਂ ਜਾਣਾ ਪੈਣਾ। ਇਹ ਦੇਸ਼, ਇਹ ਮਿੱਟੀ ਕੈਨੇਡਾ, ਅਮਰੀਕਾ ਨਾਲੋਂ 20 ਗੁਣਾ ਚੰਗੀ ਹੈ। ਸਿਰਫ ਇੱਕੋ ਗੱਲ ਦਾ ਫਰਕ ਹੈ ਕਿ ਅਸੀਂ ਸੋਚ ਕੇ ਮੁੱਦਿਆਂ ਦੇ ਉੱਤੇ ਵੋਟ ਨਹੀਂ ਪਾਉਂਦੇ। ਜਿਸ ਦਿਨ ਪਾ ਲਈ, ਮੈਂ ਤੁਹਾਨੂੰ ਆਹਨਾ, ਇਸ ਤੋਂ ਵਧੀਆ ਧਰਤੀ ਦੁਨੀਆ 'ਚ ਕਿਤੇ ਨਹੀਂ ਗੀ। ਸੋ ਇਹਨਾਂ ਗੱਲਾਂ ਤੇ ਧਿਆਨ ਦਿਓ ਜੇ। ਜਦੋਂ ਕਹੋਗੇ, ਜਿੱਥੇ ਕਹੋਗੇ, ਤੁਹਾਡੇ ਨਾਲ ਖੜੇ ਆ, ਡੰਡਾ ਮਾਰਨ ਲਈ ਵੀ ਤੇ ਡੰਡਾ ਖਾਣ ਲਈ ਵੀ। ਔਰ ਇਹ ਜਦੋਂ ਆਪਾਂ ਇਸ ਨਿਸ਼ਚੇ ਨਾਲ ਚੱਲਦੇ ਆ, ਤਾਂ ਇਹ ਉਹੀ ਨਿਸ਼ਚੇ ਹੈ ਜੋ ਗੁਰੂ ਸਾਹਿਬ ਨੇ ਵੀ ਕਿਹਾ ਸੀ ਕਿ ਨਿਸ਼ਚੇ ਕਰ ਆਪਣੀ ਜੀਤ ਕਰੋ। ਉਹ ਨਿਸ਼ਚੇ ਸਾਨੂੰ ਪਹਿਲਾਂ ਆਪਦੇ ਅੰਦਰ ਕਰਨਾ ਪੈਂਦਾ ਔਰ ਜਦੋਂ ਅਸੀਂ ਕਰ ਲਈਏ ਤਾਂ ਬਾਹਰਲੇ ਦੀ ਮਜਾਲ ਨਹੀਂ ਹੁੰਦੀ ਕਿ ਉਹਦੇ ਵੱਲ ਝਾਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।